ਇੱਕ ਵਾਰ ਫਿਰ ਤੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵੱਲੋਂ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਵੱਡੀ ਸੁਗਾਤ ਦਿੱਤੀ ਗਈ ਹੈ, ਪੂਰੇ ਦੇਸ਼ ਵਾਸੀਆਂ ਨੂੰ ਇੱਕ ਵੱਡੀ ਸੁਗਾਤ ਦਿੱਤੀ ਹੈ। ਪੂਰੇ ਭਾਰਤ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਤਿੰਨ ਨਵੀਆਂ ਵੰਦੇ ਭਾਰਤ ਟ੍ਰੇਨ ਜਿਹੜੀ ਦਿੱਤੀ ਹੈ, ਜਿਹਦੇ ਚੋਂ ਇੱਕ ਅੰਮ੍ਰਿਤਸਰ ਤੋਂ ਕਟਰਾ ਯਾਨੀ ਕਿ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਲਈ ਡਾਇਰੈਕਟ ਟ੍ਰੇਨ ਜਿਹੜੀ ਦਿੱਤੀ ਗਈ ਹੈ, ਜੋ ਕਿ ਹਫਤੇ ਦੇ 6 ਦਿਨ ਚੱਲੇਗੀ। ਮੰਗਲਵਾਰ ਜਿਹੜੀ ਆ ਉਹ ਨਹੀਂ ਚੱਲੇਗੀ। ਤੇ ਕਟਰਾ ਤੋਂ ਟ੍ਰੇਨ ਜਿਹੜੀ ਆ ਉਹ ਅੰਮ੍ਰਿਤਸਰ ਨਗਰੀ ਯਾਨੀ ਕਿ ਰੇਲਵੇ ਸਟੇਸ਼ਨ ਪਹੁੰਚ ਚੁੱਕੀ ਹੈ। ਫਿਲਹਾਲ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾ ਰਹੇ ਹਾਂ, ਵੰਦੇ ਭਾਰਤ ਦੀਆਂ ਅੰਦਰਲੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹੈਗੇ ਹਾਂ। ਸੋ ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਨੇ ਬੈਠ ਚੁੱਕੇ ਨੇ ਟ੍ਰੇਨ ਤੇ। ਗੱਲਬਾਤ ਵੀ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਲਗਾਤਾਰ ਕਿਉਂਕਿ 6:40 ਜਿਹੜਾ ਟ੍ਰੇਨ ਦਾ ਟਾਈਮ ਹੈ ਚੱਲਣ ਦਾ, ਇਸ ਇੱਥੋਂ ਤੇ ਕੁਝ ਹੀ ਘੰਟਿਆਂ ਦੇ ਵਿੱਚ ਉਹ ਟ੍ਰੇਨ ਜਿਹੜੀ ਹੈ ਉਹ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਜਿਹੜੀ ਹੈ ਉਹ ਪਹੁੰਚ ਜਾਏਗੀ। ਤੁਹਾਨੂੰ ਦੱਸਾਂ ਕਿ ਭਾਰਤ ਦੀ ਸਭ ਤੋਂ ਵਧੀਆ ਲਗਜ਼ਰੀ ਟ੍ਰੇਨ ਜਿਹੜੀ ਹੈਗੀ ਆ, ਫਿਲਹਾਲ ਜ਼ੀ ਮੀਡੀਆ ਅੰਦਰ ਪਹੁੰਚੀ ਹੋਈ ਹੈਗੀ ਆ ਟ੍ਰੇਨ ਦੇ ਅੰਦਰ ਤੇ ਲੋਕ ਜਿਹੜੇ ਨੇ ਗੱਲਬਾਤ ਕਰਾਂਗੇ। सर, आप कटरा से आए हो?
मैं सर राजस्थान से आया हूँ, ये देखने के लिए आया हूँ।
देखने के लिए आए। तो कैसा लग रहा है ट्रेन देख के वंदे भारत?
बहुत ही अच्छा लग रहा है, क्योंकि जहाँ पे ज़्यादा दूरी है उसको समय कम करके चलाई जा रही है और यहाँ पे अंदर ही खाने पीने का सब चीज़ मिल जा रही है, तो एक ये बहुत अच्छी बात है।
भारत की सबसे अच्छी लग्जरी ट्रेन ये है।
सबसे अच्छी ट्रेन है। जैसे मैं आपको जोधपुर की बात बताता हूँ, हमारे पास अभी तक जोधपुर की एक ही सेमी हाई स्पीड ट्रेन है, वो भी बहुत अच्छे से चल रही है अहमदाबाद तक। और ये वैष्णो देवी कटरा तक जाएगी, जो कि हमारे जोधपुर में 17 घंटे यहाँ तक पहुँच के आगे 5 से 6 घंटे में दर्शन करके वापस अमृतसर आ सकते हैं।
ਬਿਲਕੁਲ, ਲੋਗੋਂ ਕੀ ਸਹੂਲਤਾਂ ਦੇ ਲਈ ਜਿਹੜੀ ਟ੍ਰੇਨ ਜਿਹੜੀ ਕੱਢੀ ਗਈ ਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਹੋਰ ਲੋਕ ਨੇ, ਗੱਲਬਾਤ ਕਰਾਂਗੇ ਕਿਉਂਕਿ ਟ੍ਰੇਨ ਜਿਹੜੀ ਚੱਲੀ ਹੈ, ਗੱਲਬਾਤ ਕਰਾਂਗੇ। ਹਾਂਜੀ ਸਰ, ਵੈਸ਼ਨੋ ਦੇਵੀ ਲਈ ਸਰ ਤੁਸੀਂ ਬੈਠ ਚੁੱਕੇ ਹੋ ਟ੍ਰੇਨ ਦੇ ਵਿੱਚ। ਭਾਰਤ ਦੀ ਸਭ ਤੋਂ ਵਧੀਆ ਲਗਜ਼ਰੀ ਟ੍ਰੇਨ ਹੈਗੀ ਹੈ। ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤ ਵਾਸੀਆਂ ਨੂੰ, ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ, ਕਿਉਂਕਿ ਹੁਣ ਲੋਕਾਂ ਨੂੰ ਸੋਚਣਾ ਨਹੀਂ ਪਏਗਾ ਕਿ ਟ੍ਰੇਨ ਦੀ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ, ਕਿਉਂਕਿ ਹਫਤੇ ਵਿੱਚ 6 ਦਿਨ ਟ੍ਰੇਨ ਚੱਲੇਗੀ। ਮਾਤਾ ਜੀ ਦੇ ਦਰਬਾਰ ਤੇ ਕੁਝ ਹੀ ਘੰਟੇ ਵਿੱਚ ਪਹੁੰਚ ਸਕਦੇ, ਬਿਲਕੁਲ ਆਰਾਮਦਾਇਕ ਸਫ਼ਰ ਦੇ ਨਾਲ।
ਮੈਂ ਸਭ ਤੋਂ ਪਹਿਲਾਂ ਭਾਰਤ ਦੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਭਾਈ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹ ਟ੍ਰੇਨ ਦਿੱਤੀ ਹੈ ਜੋ ਅੰਮ੍ਰਿਤਸਰ ਤੋਂ ਕਟਰੇ ਔਰ ਕਟਰੇ ਤੋਂ ਅੰਮ੍ਰਿਤਸਰ ਚਲੇਗੀ। ਇਹਦੇ ਨਾਲ ਅੰਮ੍ਰਿਤਸਰ, ਜਲੰਧਰ, ਪਠਾਨਕੋਟ ਦੇ ਸ਼ਰਧਾਲੂਆਂ ਦੇ ਅੰਦਰ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਅੱਗੇ ਬਹੁਤ ਮੁਸ਼ਕਲ ਆਉਂਦੀ ਸੀ, ਕੋਈ ਸਹੀ ਮਤਲਬ ਬੱਸਾਂ ਵਗੈਰਾ ਹੀ ਮਿਲਦੀਆਂ ਸੀਗੀਆਂ ਔਰ ਉਹ ਵੀ ਕੋਈ ਅੱਛੀ ਕੁਆਲਿਟੀ ਦੀ ਨਹੀਂ ਸੀ ਹੁੰਦੀਆਂ। ਹੁਣ ਜਿਹੜੀ ਉਹਨਾਂ ਨੇ ਇਹ ਟ੍ਰੇਨ ਦਿੱਤੀ ਹੈ ਵੰਦੇ ਭਾਰਤ, ਔਰ ਜੋ ਹਫਤੇ 'ਚ 6 ਦਿਨ ਚੱਲਿਆ ਕਰੇਗੀ, ਇਹਦੇ ਵਾਸਤੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਦਾ ਔਰ ਰੇਲਵੇ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ।
ਲੋਕ ਜਿਹੜੇ ਨੇ ਖਾਸ ਕਰਕੇ ਨੌਜਵਾਨ ਹੋਣ ਜਾਂ ਬਜ਼ੁਰਗ ਲੋਕ ਹੋਣ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ, ਕਿਉਂਕਿ ਟ੍ਰੇਨ ਪਹਿਲਾਂ ਬੱਸ ਦੀ ਗੱਲ ਕਰੀਏ ਜੰਮੂ ਤੱਕ ਜਾਂਦੇ, ਉਸ ਤੋਂ ਬਾਅਦ ਚੇਂਜ ਕਰਨੀ ਪੈਂਦੀ ਸੀ, ਪਰ ਹੁਣ ਸਿੱਧੀ ਟ੍ਰੇਨ ਅੰਮ੍ਰਿਤਸਰ ਤੋਂ ਸਿੱਧਾ ਮਾਤਾ ਜੀ ਦੇ ਦਰਬਾਰ ਭਵਨ ਤੇ, ਮਤਲਬ ਕਟਰਾ ਤੱਕ ਪਹੁੰਚੇਗੀ।
ਦੇਖੋ, ਪਹਿਲੋਂ ਕੀ ਹੁੰਦਾ ਸੀਗਾ, ਬੱਸਾਂ ਵਾਲੇ ਆਪਣੀ ਮਨਮਰਜ਼ੀਆਂ ਵੀ ਕਾਫੀ ਕਰਦੇ ਸੀਗੇ, ਬਹੁਤ ਰੂਡਲੀ ਵੀ ਗੱਲਬਾਤ ਕਰਦੇ ਸੀਗੇ। ਦੇਖੋ, ਹੁਣ ਇੱਕ ਬਹੁਤ ਹੀ ਵਧੀਆ ਚੀਜ਼ ਹੋ ਰਹੀ ਕਿ ਇਹ ਟ੍ਰੇਨ ਹਫਤੇ 'ਚ 6 ਦਿਨ ਚੱਲਿਆ ਕਰੇਗੀ, ਕਿਸੇ ਨੂੰ ਕੋਈ ਮੁਸ਼ਕਿਲ ਨਹੀਂ ਗੀ। ਬਿਲਕੁਲ ਇਹਦਾ ਸਹੀ ਨਾਰਮਲ ਕਿਰਾਇਆ ਹੈ ਔਰ ਬੜੇ ਹੀ ਆਰਾਮਦਾਇਕ ਸੀਟਾਂ ਨੇ, ਬਹੁਤ ਹੀ ਸੁਵਿਧਾਵਾਂ ਨਾਲ ਲੈਸ ਹੈ ਔਰ ਬਹੁਤ ਹੀ ਅੱਛੀ ਟ੍ਰੇਨ ਹੈ।
ਸੋ ਬਿਲਕੁਲ ਲੋਕਾਂ ਦਾ ਹੀ ਕਹਿਣਾ ਕਿ ਬਹੁਤ ਆਰਾਮਦਾਇਕ ਜਿਹੜਾ ਸਫ਼ਰ ਇੱਥੇ ਕਰਨ ਨੂੰ ਮਿਲੇਗਾ। ਹੋਰ ਵੀ ਲੋਕ ਨੇ। सर, आपने वैसे ट्रेन के अंदर आए कि आपने जाना भी है कटरा?
ऐसे ही है।
कैसा लग रहा है ट्रेन के अंदर बैठ के मतलब?
बहुत अच्छा लग रहा है सर, बहुत अच्छा लग रहा है। मैं पहली बार ऐसे देखा है। मोदी जी का बहुत बहुत धन्यवाद जो अमृतसर से कटरा ये ट्रेन चलाई। हफ्ते में 6 दिन ये चलेगी ट्रेन। बहुत बहुत मोदी जी का बहुत बहुत धन्यवाद जी, बहुत अच्छा लग रहा है।
तो सब भारत की सबसे लग्जरी ट्रेन है ये, सबसे लग्जरी।
हाँ जी, सबसे लग्जरी ट्रेन है ये भारत की और बहुत अच्छा ये लगा, देख करके भी बहुत अच्छा लग रहा है।
ਅੱਛਾ ਲੱਗ ਰਿਹਾ ਕਿਉਂਕਿ ਸਭ ਤੋਂ ਲਗਜ਼ਰੀ ਟ੍ਰੇਨ ਹੈਗੀ ਆ ਤੇ ਲੋਕ ਜਿਹੜੇ ਬੈਠੇ ਨੇ, ਜੋ ਯਾਤਰੀ ਯਾਤਰਾ ਕਰਕੇ ਆਏ ਨੇ ਕਟਰਾ ਤੋਂ ਅੰਮ੍ਰਿਤਸਰ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਹੋਰ ਵੀ ਲੋਕ ਨੇ। सर, आप रेलवे के ही हो, तो आप वैसे ही बैठे हो कि कैसा लग रहा है ट्रेन में?
ऐसे आए हैं अभी। बहुत अच्छा लग रहा है, बहुत मतलब कंफर्टेबल सा फील हो रहा है। और ट्रेनों के अकॉर्डिंग बहुत ज़्यादा बेस्ट।
ਸੋ ਬਿਲਕੁਲ ਲੋਕ ਜਿਹੜੇ ਬੈਠ ਰਹੇ ਨੇ, ਹੋਰ ਵੀ ਲੋਕ ਨੇ, ਗੱਲਬਾਤ। ਹਾਂਜੀ ਸਰ, ਕੀ ਨਾਮ ਹੈ? ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਰਿਤਿਕ ਹੈ।
ਅਸੀਂ ਵੇਖ ਰਹੇ ਕਿ ਤੁਸੀਂ ਜਾਣਾ ਕਿਤੇ ਨਹੀਂ, ਕੋਈ ਟ੍ਰੇਨ ਦੇ ਅੰਦਰ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਬੈਠ ਕੇ? ਪੂਰਾ ਟ੍ਰੇਨ ਦਾ ਮਾਹੌਲ ਕਿਸ ਤਰ੍ਹਾਂ ਦਾ?
ਸਰ, ਇੱਥੋਂ ਦਾ ਮਾਹੌਲ ਬਹੁਤ ਹੀ ਮੈਨੂੰ ਬੈਟਰ ਲੱਗਾ ਹੈ ਔਰ ਜਿਹੜੀਆਂ ਇਹਨਾਂ ਦੀਆਂ ਸੀਟਸ ਨੇ, ਉਹ ਬਿਲਕੁਲ ਹੀ ਬਹੁਤ ਹਾਈ ਫਾਈ ਲੱਗੀਆਂ ਨੇ ਔਰ ਬੈਠਣ ਦਾ ਵੀ ਬਹੁਤ ਆਰਾਮਦਾਇਕ ਵਧੀਆ ਲੱਗ ਰਿਹਾ ਸਰ। ਔਰ ਕਟਰਾ ਤੋਂ ਅੰਮ੍ਰਿਤਸਰ ਤੋਂ ਲੈ ਕੇ ਕੋਈ ਵੀ ਟ੍ਰੇਨ ਨਹੀਂ ਸੀ, ਜੋ ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਰੇਲ ਮੰਤਰਾਲੇ ਨੇ ਔਰ ਇੱਥੋਂ ਦੇ ਜੋ ਵੀ ਸੁਸਾਇਟੀ ਨੇ ਬਹੁਤ ਵਧੀਆ ਕੀਤਾ ਕਿ ਜਿਹੜਾ ਇਹਨੂੰ ਟ੍ਰੇਨ ਨੂੰ ਚਲਾਇਆ ਸਰ।
ਬਿਲਕੁਲ ਲੋਕਾਂ ਦੇ ਚਿਹਰੇ ਤੇ ਖੁਸ਼ੀ ਹੈ ਕਿਉਂਕਿ ਲੋਕ ਜਿਹੜੇ ਹੁਣ ਉਹਨਾਂ ਨੂੰ ਸੋਚਣਾ ਨਹੀਂ ਪਏਗਾ, ਜੇਕਰ ਉਹਨੇ ਮਾਤਾ ਜੀ ਦੇ ਭਵਨ ਦੇ ਦਰਸ਼ਨ ਕਰਨੇ ਆ, ਉਹ ਇਸ ਟ੍ਰੇਨ ਵਿੱਚ ਬੈਠ ਕੇ ਕੁਛ ਹੀ ਸਮਾਂ ਯਾਨੀ ਕੁਛ ਹੀ ਘੰਟੇ ਵਿੱਚ ਬੈਠ ਕੇ ਉਹ ਇਸ ਟ੍ਰੇਨ ਤੇ ਰਾਹੀਂ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਯਾਨੀ ਕਟਰਾ ਤੱਕ ਪਹੁੰਚ ਸਕਦੇ ਆ। ਯਾਨੀ ਦੱਸਦੇ ਕਿ ਤੁਹਾਨੂੰ ਰੋਜ਼ ਅੰਮ੍ਰਿਤਸਰ ਤੋਂ ਟ੍ਰੇਨ ਜਿਹੜੀ ਹੈ ਸ਼ਾਮ ਦੇ 6:40 ਮਿੰਟ ਤੇ ਟ੍ਰੇਨ ਜਿਹੜੀ ਹੈ ਚੱਲੇਗੀ ਤੇ ਕੁਛ ਹੀ ਘੰਟਿਆਂ ਬਾਅਦ ਕਟਰਾ ਜਿਹੜੀ ਆ ਪਹੁੰਚ ਜਾਏਗੀ। ਤੇ ਕਹਿ ਸਕਦੇ ਕਿ ਵੱਡੀ ਸੁਗਾਤ ਦਿੱਤੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤ ਵਾਸੀਆਂ ਦੇ, ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ। ਕੈਮਰਾਮੈਨ ਦਲੀਪ ਨਾਲ ਪਰੇਸ਼ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।